ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ YouTube channel Mann Dairy Farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਇਸ ਚੈਨਲ ਤੇ ਪਹਿਲੀ ਵਾਰ ਜੁੜੇ ਆ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਦਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਜਿਹੜੇ ਭਰਾ ਫੇਸਬੁੱਕ ਤੇ ਵੀਡੀਓ ਦੇਖ ਰਹੇ ਆ, ਆਪਣੇ ਪੇਜ ਨੂੰ ਕਰ ਲਿਓ ਫੋਲੋ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜਰਸੀ ਬੈੜ ਲੈ ਕੇ ਆਏ ਆ। ਪਹਿਲਾਂ ਤਰੀਕ ਦੱਸ ਦਈਏ ਵੀ ਸਤਾਰਾਂ ਤਰੀਕ ਆ, ਅੱਜ ਸਵੇਰੇ ਸੱਤ ਸੱਤ ਵਜੇ ਇਹਦੀ ਡਿਲੀਵਰੀ ਹੋਈ ਹੈ। ਸੱਤ ਵਜੇ ਗਾਂ ਸੂਈ ਆ ਆਪਣੀ ਤੇ ਮੰਨ ਕੇ ਚੱਲੋ ਨੌ ਵਜੇ ਇਹਦੀ ਜੇਰ ਸਾਰੀ ਪ੍ਰੋਪਰ ਪੈ ਚੁੱਕੀ ਆ ਤੇ ਨਾਲ ਦੀ ਨਾਲ ਹੀ ਇਹਦੀ ਵੀਡੀਓ ਅਪਲੋਡ ਕਰ ਦੇਣੀ ਆ ਆਪਾਂ। ਸਤਾਰਾਂ ਅਪਰੈਲ ਨੂੰ ਇਹ ਸੂਈ ਆ ਸਵੇਰਿਓਂ, ਦੇਖ ਸਕਦੇ ਹੋ। ਕੱਦ ਹੈਗਾ ਜੀ ਇਹਦਾ ਦਰਮਿਆਨਾ, ਜਿਵੇਂ ਕਹਿੰਦੇ ਨੇ ਕੋਈ ਵੱਡੀ ਨਹੀਂ ਕੋਈ ਛੋਟੀ ਨਹੀਂ, ਦਰਮਿਆਨੇ ਕੱਦ ਦੀ ਆ। ਫੇਸ ਕੁਆਲਿਟੀ ਬਹੁਤ ਜ਼ਿਆਦਾ ਸੋਹਣੀ ਆ, ਟੌਪ ਦੀ ਆ ਪੂਰੀ, ਤੁਸੀਂ ਚੈੱਕ ਕਰ ਸਕਦੇ ਹੋ। ਫੇਸ ਕੁਆਲਿਟੀ ਮੂੰਹ ਸਿਰ ਦੀ ਬਹੁਤ ਸੋਹਣੀ ਆ। ਦੂਜਾ ਸੂਆ, ਪਹਿਲੇ ਸੂਏ ਪੰਦਰਾਂ ਕਿਲੋ ਦੁੱਧ ਦਿੱਤਾ ਹੋਇਆ ਇਹਨੇ, ਇਸ ਵਾਰ ਦੂਜਾ ਸੂਆ ਸੂਈ ਆ। ਤੋਰੀ ਬਾਈ ਮੰਡੀ ਜੀ, ਦੂਜਾ ਸੂਆ ਤੋਂ ਸੂਈ ਆ, ਸੋਲਾਂ ਤੋਂ ਸਤਾਰਾਂ ਕਿਲੋ ਦੁੱਧ ਦੀ ਉਮੀਦ ਹੈ। ਕੱਦ ਦੀ ਤੁਸੀਂ ਦਰਮਿਆਨੀ ਆ ਜਮਾ, ਕੋਈ ਜ਼ਿਆਦਾ ਹਾਈਟ ਨਹੀਂ ਹੈਗੀ, ਠੀਕ ਹੈ ਨਾਰਮਲ ਹਾਈਟ ਦੇ ਵਿੱਚ। ਤੁਸੀਂ ਇੱਥੋਂ ਜਮਾ ਚੈੱਕ ਕਰ ਸਕਦੇ ਹੋ ਆਪਣੀ, ਕੋਈ ਜ਼ੂਮ ਨਹੀਂ ਵੀਡੀਓ, ਕੋਈ ਨੀਵਾਂ ਨਹੀਂ ਮੋਬਾਈਲ ਕਰਿਆ ਪਿਆ। ਤੁਹਾਨੂੰ ਇਹ ਚੀਜ਼ ਤਾਂ ਇਹ ਕਰਦੇ ਆ ਵੀ ਜਮਾ ਜੱਜਮੈਂਟ ਆਵੇ ਅਗਲੇ ਨੂੰ, ਅਗਲੇ ਦਾ ਗੇੜਾ ਨਾ ਖਾਲੀ ਪਵੇ। ਤੋਰ ਦੇ ਤੋਰ ਦੇ ਤੋਰ ਦੇ ਬਾਈ ਥੋੜੀ ਜਿਹੀ ਹੋਰ। ਤੋਰਾ ਵਗੈਰਾ ਇੱਕ ਨੰਬਰ ਆ, ਚਵਾਈ ਸਿਰਾ ਹੀ ਆ ਜਿਹਨੂੰ ਕਹਿੰਦੇ ਹੁੰਦੇ ਆ। ਤੇ ਪੂਰੇ ਪੀੜ੍ਹੀ ਦੇ ਪਾਵੇ ਵਾਂਗੂ ਨਿਖੜਵੇਂ ਦੂਰ ਦੂਰ ਥਣ ਆ, ਫੇਸ ਕੁਆਲਿਟੀ ਤੇ ਸ਼ਾਈਨਿੰਗ ਬਹੁਤ ਜ਼ਿਆਦਾ ਸੋਹਣੀ ਆ ਤੇ ਚੈੱਕ ਕਰ ਸਕਦੇ ਹੋ ਤੁਸੀਂ। ਸੋਲਾਂ ਸਤਾਰਾਂ ਕਿਲੋ ਦੁੱਧ ਦੇ ਦੂ ਇਸ ਵਾਰ। ਤੇ ਜਿਹੜਾ ਇਹਦਾ ਵਾਜਬ ਰੇਟ ਆ ਬਿਲਕੁਲ ਜੈਸ ਨੋ ਵਾਲਾ ਸਤਵੰਜਾ ਹਜ਼ਾਰ ਰੁਪਈਆ ਹੈਗਾ, ਜਿਹਦੇ 'ਚ ਮਾੜੀ ਮੋਟੀ ਛੋੜ ਫੋੜ ਹੀ ਹੋਣੀ ਆ। ਤੇ ਥਣ ਅਡਰ ਦੀ ਇੱਕ ਵਾਰੀ ਹੋਰ ਤੋਰ ਦੇ ਬਾਈ ਮਾੜੀ ਜੀ। ਥਣ ਅਡਰ ਦੀ ਬਹੁਤ ਜ਼ਿਆਦਾ ਸਾਫ਼ ਆ ਤੇ ਜੇਰ ਇਹਦੀ ਪ੍ਰੋਪਰ ਪੈ ਚੁੱਕੀ ਆ, ਬੱਚੇ ਨੂੰ ਜਨਮ ਦਿੱਤਾ ਇਹਨੇ। ਤੇ ਪੀੜ੍ਹੀ ਦੇ ਪਾਵੇ ਵਾਂਗੂ ਨਿਖੜਵੇਂ ਦੂਰ ਦੂਰ ਥਣ ਆ ਪੂਰੇ ਵਧੀਆ, ਮੁੱਠੀ ਵਾਲਾ ਥਣ, ਚਵਾਈ ਵਾਲਾ, ਸੀਲ ਠੰਡੀ ਇੰਨੀ ਆ ਚਾਹੇ ਬੁੜੀਆਂ ਚੋ ਲੈਣ। ਤੇ ਬਾਕੀ ਤੁਹਾਨੂੰ ਧਾਰਾਂ ਵੀ ਮਾਰ ਕੇ ਦਿਖਾ ਦਾਂਗੇ। ਅਡਰ ਕੁਆਲਿਟੀ ਚੈੱਕ ਕਰੋ ਤੁਸੀਂ, ਲੱਖ ਵਾਲੀ ਗਾਂ ਨੂੰ ਭਾਂਡਾ ਲੱਗਿਆ ਹੁੰਦਾ ਉਹ ਚੀਜ਼ ਆ ਇਹ ਵੀ। ਮੋੜ ਲਾ ਬਾਈ, ਅਡਰ ਕੁਆਲਿਟੀ ਤੁਹਾਨੂੰ ਨੇੜ ਤੋਂ ਵੀ ਦਿਖਾ ਦਿੰਦਾ ਜਮਾਂ ਇੱਕ ਵਾਰੀ ਦੇਖੋ। ਥਣ ਕੁਆਲਿਟੀ ਬਹੁਤ ਟੌਪ ਆ। ਲੈ ਚਲੋ ਜੀ। ਤੇ ਤੁਰਦੀ ਲੱਤਾਂ ਚੱਕ ਚੱਕ ਕੇ ਲੇਵਾ ਬਹੁਤ ਸੋਹਣਾ ਗਾ। ਬਿਲਕੁਲ ਦਰਮਿਆਨਾ ਰੇਟ ਆ ਇਹਦਾ ਸਤਵੰਜਾ ਹਜ਼ਾਰ ਰੁਪਈਆ, ਜਿਹਦੇ ਚ ਬਣਦਾ ਮਾਣ ਤਾਨ ਤੁਹਾਡਾ ਜ਼ਰੂਰ ਹੋ ਜਾਊਗਾ। ਬੰਨੀ ਕਰਾਂ ਜਲਦੀ ਇੱਧਰਲੇ ਪਾਸੇ ਆ ਕੇ ਇੱਧਰ ਨੂੰ ਹੱਕ ਕੇ ਮਣਿਆ ਧਾਰਾਂ ਮਾਰ ਕੇ ਦਿਖਾ ਦੇ। ਤੇ ਇੱਥੇ ਖੜੀ ਦੀਆਂ ਹੀ ਮਾਰਦੇ, ਚੱਲ ਕੋਈ ਗੱਲ ਨਹੀਂ, ਜੇ ਖੜ ਮਾਰਦੇ ਕੋਈ ਨਾ, ਹੱਥ ਫੇਰ ਕੇ ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ, ਬਸ ਕੋਈ ਚੱਕਰ ਨਹੀਂ। ਧਾਰਾਂ ਦਿਖਾ ਦੇ ਚਾਰੇ ਥਣਾਂ ਚੋਂ ਆਪਾਂ ਨੂੰ। ਸੀਲ ਠੰਡੀ ਇੰਨੀ ਜ਼ਿਆਦੇ ਆ, ਬਾਈ ਨੇ ਅੱਜ ਪਹਿਲੀ ਵਾਰ ਜ਼ਿੰਦਗੀ 'ਚ ਗਾਂ ਚੋਈ ਆ, ਤੁਸੀਂ ਦੇਖ ਲਓ। ਤੇ ਧਾਰ ਹੀ ਇੰਨੀ ਚੰਗੀ ਹੈ, ਪਹਿਲੀ ਵਾਰ ਵਾਲਾ ਬੰਦਾ ਵੀ ਐ ਨਜ਼ਾਰੇਦਾਰ ਚੋਂਦਾ। ਦੂਜਾ ਚ ਮਾਰਦੇ ਬਾਈ ਬਸ।
ਪਹਿਲੀ ਵਾਰ ਇਹ ਬੰਦੇ ਨੇ ਧਾਰ ਕੱਢੀ ਅੱਜ ਤੇ ਧਾਰ ਦੇਖੋ ਕਿੰਨੀ ਸਿਰਾ, ਵਾਹ ਇੱਕ ਨੰਬਰ ਜੋ ਆਈ ਆ ਕਰਮ ਵਾਲੀ ਦੀ। ਤੁਹਾਨੂੰ ਨੇੜ ਤੋਂ ਵੀ ਅਡਰ ਕੁਆਲਿਟੀ ਦਿਖਾ ਦਿੰਦਾ, ਚਾਰੇ ਥਣ ਪੂਰੇ ਗੈਪ ਤੇ ਆ। ਰਾਜੂ ਉਰੇ ਆ, ਇੱਥੋਂ ਚੈੱਕ ਕਰ ਸਕਦੇ ਹੋ। ਕੱਦ ਦੀ ਬਿਲਕੁਲ ਦਰਮਿਆਨੀ ਆ। ਆਪਾਂ ਬਾਰ-ਬਾਰ ਇਹ ਗੱਲ ਕਹਿੰਦੇ ਆ ਕਿਉਂਕਿ ਇੱਥੇ ਅਗਲਾ ਆ ਕੇ ਕਹਿ ਦਿੰਦਾ ਛੋਟੀ ਆ ਜਾਂ ਵੱਡੀ ਆ। ਕੱਦ ਤੁਸੀਂ ਹੁਣ ਜਮਾ ਦੂਰੋਂ ਦਿਖਾਈ ਜਾਂਦਾ ਮੈਂ, ਇੱਥੋਂ ਚੈੱਕ ਕਰ ਸਕਦੇ ਹੋ। ਪਰ ਜਿਹੜਾ ਰੇਟ ਆ ਇਹਦਾ ਬਹੁਤ ਹੀ ਜ਼ਿਆਦਾ ਵਾਜਬ ਆ ਤੇ ਕੁਆਲਿਟੀ ਬਹੁਤ ਜ਼ਿਆਦਾ ਆ। ਗਾਹਾਂ ਨੂੰ ਦਸ ਹਜ਼ਾਰ ਰੁਪਇਆ ਵੱਧ ਕੇ ਵਿਕਣ ਵਾਲੀ ਚੀਜ਼ ਆ ਕਿਉਂਕਿ ਵਜਨ ਹੋ ਜਾਣਾ। ਬੱਚਾ ਚੱਕ ਅੰਦਰ ਲੈ ਚਲੋ ਹੁਣ ਇਹਨੂੰ ਸਾਵੇਂ ਬਸ। ਦਸ ਹਜ਼ਾਰ ਵਧਣ ਵਾਲੀ ਚੀਜ਼ ਹੈ ਤੇ ਕਮੀ ਕਿਸੇ ਚੀਜ਼ ਦੀ ਨਹੀਂ ਹੈਗੀ। ਜਿਹੜਾ ਕੋਈ ਪਹਿਲੀ ਵਾਰ ਵਾਲਾ ਰੱਖਣ ਵਾਲਾ ਮੇਰਾ ਵੀਰ, ਉਹ ਤਾਂ ਬਸ ਐਂ ਮੰਨੋ ਵੀ ਉਹਨੂੰ ਕਿਸੇ ਵੀ ਚੀਜ਼ ਦਾ ਘਾਟਾ ਹੀ ਨਹੀਂ। ਸੂਈ ਸਵਾਈ ਆ, ਜੇਰ ਪਈ ਆ, ਥਣਾ ਦੀ ਆਪਣੀ ਗਾਰੰਟੀ ਆ ਫੁੱਲ। ਉਠਾ ਲੈ ਇਹਨੂੰ,
ਆ ਦੇ।
ਉਠਾ ਕੇ ਲੈ ਜਾ, ਲੈ ਜਾ, ਲੈ ਜਾ, ਕੋਈ ਨਾ। ਚੱਲ ਵੀਰ ਲੈ ਚੱਲ ਅੰਦਰ। ਤੋਰਾ ਤੁਹਾਨੂੰ ਇੱਕ ਵਾਰੀ ਫੇਰ। ਹੌਲੀ ਤੁੱਲੀ, ਹੌਲੀ
ਹੌਲੀ ਹੌਲੀ ਹੌਲੀ ਪੁੱਤ, ਹੌਲੀ ਹੌਲੀ ਹੌਲੀ।
ਬਸ ਇੱਥੇ ਪੱਕੇ ਤੇ ਬੰਨ੍ਹ ਦੇ, ਖੁਰਨੀ ਤੇ ਇੱਥੇ ਬੰਨ੍ਹ ਦੇ, ਬਸ ਇੱਥੇ ਬੰਨ੍ਹ ਦੇ।